ਹਾਂਜੀ, advocate Gurpyar Singh, Punjab and Haryana High Court. Latest judgment ਹੈ ਤੀਹ ਸੱਤ ਦੋ ਹਜ਼ਾਰ ਚੌਵੀ ਦੀ, National Crime versus State of Punjab। ਮਾਨਯੋਗ ਪੰਜਾਬ ਐਂਡ ਹਰਿਆਣਾ ਹਾਈ ਕੋਰਟ ਨੇ ਸਿੱਧੀ ਡਾਇਰੈਕਸ਼ਨਸ ਤੇ according to the judgments of the Supreme Court, Lalit Kumari the judgement coffee time ਪਹਿਲਾਂ ਆਈ ਸੀ, ਦੋ ਹਜ਼ਾਰ ਚਾਰ ਪਤਾ ਨਹੀਂ ਅੱਠ ਦੇ ਵਿੱਚ ਦੀ ਜਜਮੈਂਟ ਹੈ ਇਹ। ਉਹਦੇ ਵਿੱਚ ਪੁਲਿਸ ਨੂੰ ਇੱਕ ਗੱਲ ਕਹੀ ਗਈ ਸੀ ਮਾਨਯੋਗ ਸੁਪਰੀਮ ਕੋਰਟ ਵੱਲੋਂ, ਜੇ ਤੁਹਾਡੇ ਲਵੇ ਕੋਈ ਵੀ ਕੰਪਲੇਂਟ ਆਉਂਦੀ ਹੈ, ਜੇ ਉਹਦੇ ਵਿੱਚ ਪ੍ਰਾਈਮਾ ਫੇਸਾਈ ਕੌਨਜੂਗਲ ਅਫੈਂਸ ਬਣਦਾ ਹੈ, ਸੰਗੀਨ ਅਪਰਾਧ ਬਣਦਾ ਹੈ, ਵੀ ਜਿਹਦੇ ਵਿੱਚ ਜਿਹੜੀ ਸਜ਼ਾ ਹੈ ਉਹ ਤਿੰਨ ਸਾਲ ਤੋਂ ਉੱਪਰ ਬਣਦੀ ਹੈ, ਕੈਟਾਗਰੀਜ਼ ਬਣੀ ਹੋਈਆਂ ਨੇ ਅਕੋਰਡਿੰਗ ਟੂ ਸੀਆਰਪੀਸੀ, ਹੁਣ ਬੀਐਨਐਸ ਦੇ ਹਿਸਾਬ ਨਾਲ, ਵੀ ਜੇ ਸੰਗੀਨ ਅਪਰਾਧ ਹੀ ਤੁਹਾਨੂੰ ਲੱਗਦਾ ਵੀ ਇਹ ਸੈੱਟ ਬੈਠ ਰਿਹਾ ਕੇਸ, ਵੀ ਇਹਦੇ ਵਿੱਚ ਕੋਈ ਇਦਾਂ ਦੀ ਧਾਰਾ ਲੱਗ ਰਹੀ ਹੈ ਜਿਹਦੇ ਵਿੱਚ ਸੰਗੀਨ ਅਪਰਾਧ ਦਾ ਹੋਣਾ ਪਾਇਆ ਜਾ ਰਿਹਾ ਹੈ, ਤਾਂ ਤੁਹਾਨੂੰ ਉੱਥੇ ਜਿਹੜੀ ਹੈਗੀ ਹੈ ਐਫ ਆਈ ਆਰ ਰਜਿਸਟਰਡ ਕਰਨੀ ਮੈਂਡੇਟਰੀ। ਐਫ ਆਈ ਆਰ ਕਰੋ, ਉਹਦੇ ਉੱਤੇ ਇਨਵੈਸਟੀਗੇਸ਼ਨ ਕਰੋ, ਕਿਉਂਕਿ ਜਦੋਂ ਪਰਚਾ ਕੱਟਦਾ ਫਿਰ ਇਨਵੈਸਟੀਗੇਸ਼ਨ ਸ਼ੁਰੂ ਹੋ ਗਈ। ਪਰ ਪੁਲਿਸ ਕੀ ਕਰਦੀ ਹੈ? ਟਾਲ ਮਟੋਲ ਕਰਦੀ ਹੈ ਜੀ। ਉੱਥੇ ਇਹਨਾਂ ਨੂੰ ਨਾ ਤਾਂ ਸੁਪਰੀਮ ਕੋਰਟ ਦੀ ਜੱਜਮੈਂਟ ਦੀਂਹਦੀ ਹੈ, ਨਾ ਇਹਨਾਂ ਨੇ ਪੜ੍ਹਿਆ ਹੁੰਦਾ। ਪਰ ਆਪਣਾ ਲੋਕਾਂ ਦਾ ਫਰਜ਼ ਹੈ ਵੀ ਆਪਾਂ ਨੂੰ ਪਤਾ ਹੋਣਾ ਚਾਹੀਦਾ ਹੈ ਤੇ ਇਹਨੂੰ ਦੱਸਣਾ ਵੀ ਜ਼ਰੂਰੀ ਹੈ ਵੀ ਭਾਈ ਇੱਥੇ ਇਹ ਚੀਜ਼ ਬਣਦੀ ਹੈ ਤਾਂ ਇਹਦੇ ਨਾਲ ਤੁਸੀਂ ਇਹ ਕਰੋ। ਸੋ ਨੈਸ਼ਨਲ ਕ੍ਰਾਈਮ ਜੋ ਤੀਹ ਸੱਤ ਸਟੇਟ ਆਫ ਪੰਜਾਬ ਵਰਸਸ ਜਿਹੜੀ ਆਈ ਹੈ ਜੱਜਮੈਂਟ, ਇਹਦੇ ਵਿੱਚ ਮਾਨਯੋਗ ਪੰਜਾਬ ਐਂਡ ਹਰਿਆਣਾ ਹਾਈ ਕੋਰਟ ਨੇ ਵੀ ਜੋ ਇਦਾਂ ਦਾ ਕੋਈ ਸੰਗੀਨ ਅਪਰਾਧ ਦੀ ਕੋਈ ਵੀ ਕੰਪਲੇਂਟ ਇਦਾਂ ਦੀ ਆਉਂਦੀ ਹੈ ਤਾਂ ਉਹਦੇ ਉੱਤੇ ਪਰਚਾ ਰਜਿਸਟਰਡ ਕਰੋ, according to Lalit Kumari judgment of the Supreme Court। ਦੂਜੀ ਗੱਲ, ਜੇ ਪੁਲਿਸ ਇਹਨਾਂ ਨੂੰ ਕਰਦੀ ਨਹੀਂ ਤਾਂ ਸੁਪਰੀਮ ਕੋਰਟ ਦੀ ਗਾਈਡਲਾਈਨ ਨੂੰ ਨਹੀਂ ਮੰਨਦੀ, ਤਾਂ contempt of supreme court we file ਹੁੰਦੀ ਹੈ ਹਾਈ ਕੋਰਟ ਦੇ ਵਿੱਚ। ਤਾਂ ਦੂਜੀ ਗੱਲ, ਆਪਦੀ ਡਿਊਟੀ ਨਹੀਂ ਇਸ ਤਰੀਕੇ ਨਾਲ ਨਿਭਾਉਂਦੇ ਹੈਗੇ ਵੀ ਟਾਲ ਮਟੋਲ ਕਰਕੇ, ਪੈਸੇ ਲੈ ਕੇ ਜਾਂ ਕਿਸੇ ਦੇ ਲੀਡਰ ਦੇ ਝਾਂਸੇ ਦੇ ਵਿੱਚ ਆ ਕੇ ਜਾਂ ਕੋਈ ਹੋਰ ਮਤਲਬ ਕੋਈ ਫੋਨ ਉਹਨੂੰ ਕਾਲ ਕਰਦਾ, ਕਿਸੇ ਦੇ ਪ੍ਰੈਸ਼ਰ ਥੱਲੇ ਆ ਕੇ ਉਹ ਪਰਚਾ ਦਰਜ ਨਹੀਂ ਕਰਦੇ, ਤਾਂ ਇਹਨਾਂ ਦੇ ਖਿਲਾਫ ਵੀ ਜਿਹੜੇ ਮੁਲਾਜ਼ਮ ਇਦਾਂ ਦੀ ਕੈਟਾਗਰੀ ਕਰਦੇ ਨੇ, ਜੋ ਲਾਅ ਨੂੰ ਫੋਲੋ ਨਹੀਂ ਕਰਦਾ ਮੁਲਾਜ਼ਮ, ਤਾਂ ਉਹਦੇ ਖਿਲਾਫ ਵੀ ਜਿਹੜਾ ਹੈਗਾ ਤੁਸੀਂ ਇਸਤਗਾਸਾ ਕੋਰਟ ਦੇ ਵਿੱਚ ਪਾ ਸਕਦੇ ਹੋ ਤੇ ਉਹਦੇ ਖਿਲਾਫ ਬਣਦੀ ਕਾਰਵਾਈ ਜਿਹੜੀ ਹੈਗੀ ਹੈ ਡਿਪਾਰਟਮੈਂਟ ਇਨਕੁਆਰੀ ਵੀ ਤੁਸੀਂ ਲਵਾ ਸਕਦੇ ਹੋ। ਤਾਂ ਸ਼ੇਅਰ ਜ਼ਰੂਰ ਕਰਿਓ ਵੀਡੀਓ ਨੂੰ। ਸੋ ਇਸ ਜਜਮੈਂਟ ਨੂੰ ਜ਼ਰੂਰ ਪੜ੍ਹਿਓ। ਲੇਟੈਸਟ ਜਜਮੈਂਟ ਹੈ ਤੀਹ ਸੱਤ ਦੀ ਦੋ ਹਜ਼ਾਰ ਚੌਵੀ ਦੀ, ਪੰਜਾਬ ਐਂਡ ਹਰਿਆਣਾ ਹਾਈ ਕੋਰਟ, ਤੇ ਲਲਿਤ ਕੁਮਾਰੀ ਜਿਹੜੀ ਹੈਗੀ ਹੈ ਜਜਮੈਂਟ ਸੁਪਰੀਮ ਕੋਰਟ ਦੀ, ਉਹਦੇ ਵਿੱਚ ਵੀ ਗਾਈਡਲਾਈਨ ਨੇ ਵੀ ਜਿਹੜੀ ਐਫ ਆਈ ਆਰ ਆ ਉਹ ਸੰਗੀਨ ਅਪਰਾਧਾਂ ਦੇ ਵਿੱਚ ਕਿੱਦਾਂ ਰਜਿਸਟਰ ਕਰਨੀ ਹੈ ਤੇ ਮੈਂਡੇਟਰੀ ਹੈ ਜਾਂ ਇੰਸਟਰਕਸ਼ਨਸ ਨੇ, ਉਹ ਸਾਰਾ ਉਹਦੇ ਵਿੱਚ ਲਿਖਿਆ ਹੋਇਆ। Thank you.